ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਜਿੱਥੇ ਇੱਕ ਪਾਸੇ ਮੋਦੀ ਸਰਕਾਰ ਤਿਆਰੀ ਕਰ ਰਹੀ ਹੈ ਵੀ ਸਾਡੇ ਕੁਝ ਐਮਪੀਜ਼ ਜਿਹੜੇ ਆ ਉਹ ਭਾਵੇਂ ਵੱਖ-ਵੱਖ ਪਾਰਟੀਆਂ ਤੋਂ ਨੁਮਾਇੰਦਗੀ ਉਹਨਾਂ ਦੀ ਲਈ ਗਈ ਆ, ਉਹਦੇ ਉੱਤੇ ਵੀ ਗੱਲ ਕਰਦੇ ਆ ਬਈ ਉਹ ਪੂਰੀ ਦੁਨੀਆ ਦੇ ਵਿੱਚ ਜਾਣ ਤੇ ਦੱਸ ਕੇ ਆਉਣ ਆਪਰੇਸ਼ਨ ਸਿੰਦੂਰ ਬਾਰੇ, ਪਾਕਿਸਤਾਨ ਬਾਰੇ ਵੀ ਕਿਵੇਂ ਪਾਕਿਸਤਾਨ ਜਿਹੜਾ ਇਹਦੇ ਵਿੱਚ ਅੱਤਵਾਦੀ ਗਤੀਵਿਧੀਆਂ ਹੁੰਦੀਆਂ ਨੇ, ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਦੂਜੇ ਪਾਸੇ ਟਰੰਪ, ਡੋਨਲਡ ਟਰੰਪ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਆ, ਉਹ ਆਪਣੇ ਇੱਕ ਨਿਊਜ਼ ਚੈਨਲ ਨੂੰ ਇੰਟਰਵਿਊ ਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਇਹ ਜੰਗ ਮੈਂ ਰੁਕਾ ਦਿੱਤੀ, ਪਰ ਇਹਦਾ ਮੈਨੂੰ ਕਦੀ ਕ੍ਰੈਡਿਟ ਮਿਲਣਾ ਨਹੀਂ ਆ, ਬਹੁਤ ਵੱਡਾ ਨੁਕਸਾਨ ਜਿਹੜਾ ਇਹ ਹੋ ਜਾਣਾ ਸੀਗਾ। ਸਾਡੇ ਦੇਸ਼ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਆ ਵੀ ਡੋਨਲਡ ਟਰੰਪ ਨੇ ਜੰਗ ਕਿਵੇਂ ਰੁਕਵਾਈ ਆ, ਵੀ ਡੋਨਲਡ ਟਰੰਪ ਕੌਣ ਨੇ। ਆਪਾਂ ਵੱਖ-ਵੱਖ ਡਿਬੇਟਸ ਜਿੰਨੀਆਂ ਵੀ ਸੋਸ਼ਲ ਮੀਡੀਆ ਤੇ ਦੇਖ ਰਹੇ ਆ ਤੇ ਇਹੋ ਹੀ ਜ਼ਿਕਰ ਆ ਵੀ ਇਹ ਜੰਗ ਕਿਵੇਂ ਰੁਕਵਾਤੀ ਡੋਨਲਡ ਟਰੰਪ ਨੇ। ਤੇ ਦੂਜੇ ਪਾਸੇ ਡੋਨਲਡ ਟਰੰਪ ਇਹ ਗੱਲ ਕਹਿ ਰਹੇ ਆ ਵੀ ਜੰਗ ਮੈਂ ਰੁਕਵਾਈ ਆ, ਪਰ ਮੈਨੂੰ ਇਹਦਾ ਕਦੀ ਕ੍ਰੈਡਿਟ ਜਿਹੜਾ ਮਿਲਣਾ ਨਹੀਂ, ਮੈਨੂੰ ਇਹਦਾ ਜਿਹੜਾ ਸਿਹਰਾ ਮੇਰੇ ਸਿਰ ਬੱਝਣਾ ਨਹੀਂ ਹੈ। ਦੂਜਾ ਸਵਾਲ ਆਪਾਂ ਇਹੀ ਲੈਂਦੇ ਆ ਵੀ ਸ਼ਸ਼ੀ ਥਰੂਰ ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ, ਕਾਂਗਰਸ ਦੀ ਟਿਕਟ ਤੋਂ ਚੋਣ ਲੜਦੇ ਆ, ਜਦੋਂ ਮੋਦੀ ਸਰਕਾਰ ਜਾਂ ਕੇਂਦਰ ਸਰਕਾਰ ਸਾਰੀਆਂ ਪੋਲੀਟੀਕਲ ਪਾਰਟੀਆਂ ਤੋਂ ਨੁਮਾਇੰਦਿਆਂ ਦੀ ਮੰਗ ਕਰਦੀ ਹੈ ਤਾਂ ਕਾਂਗਰਸ ਵੱਲੋਂ ਸ਼ਸ਼ੀ ਥਰੂਰ ਦਾ ਨਾਮ ਜਿਹੜਾ ਉਹ ਦਿੱਤਾ ਹੀ ਨਹੀਂ ਜਾਂਦਾ, ਪਰ ਜਦੋਂ ਚੋਣ ਕੀਤੀ ਜਾਂਦੀ ਹੈ ਤਾਂ ਸ਼ਸ਼ੀ ਥਰੂਰ ਦੀ ਚੋਣ ਹੋ ਜਾਂਦੀ ਹੈ। ਇਹਨੂੰ ਲੈ ਕੇ ਕਾਂਗਰਸ ਵੀ ਜਿਹੜੀ ਹੈ ਉਹ ਇਹ ਸਵਾਲ ਕਰ ਰਹੀ ਹੈ ਵੀ ਸ਼ਸ਼ੀ ਥਰੂਰ ਦਾ ਤੇ ਅਸੀਂ ਨਾਂ ਹੀ ਨਹੀਂ ਸੀ ਦਿੱਤਾ, ਤੁਸੀਂ ਇਹ ਨਾਮ ਕਿਵੇਂ ਚੁਣ ਲਿਆ। ਦੂਜਾ ਅਹਿਮ ਸਵਾਲ ਇਹ ਆ ਵੀ ਅੱਜ ਮੋਗਾ ਦੇ ਵਿੱਚ 5 ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਮੁਹਿੰਮ ਸੀਗੀ ਉਹਨੂੰ ਠਾਠਾ ਮਾਰਦਾ ਜਿਹੜਾ ਉਹ ਇਕੱਠ ਦੇਖਣ ਨੂੰ ਮਿਲਿਆ, ਭਰਵਾਂ ਹੁੰਗਾਰਾ ਜਿਵੇਂ ਪਹਿਲਾਂ ਵੀ ਮਿਲਦਾ ਉਵੇਂ ਮਿਲਿਆ। ਤੇ ਆਲੀ ਸਾਹਿਬ ਨੇ ਇਹ ਵੀ ਕਿਹਾ ਵੀ ਅਕਾਲੀ ਦਲ ਬਹੁਤ ਕਮਜ਼ੋਰ ਹੋ ਚੁੱਕਾ, ਮਨਮੁਟਾਵ ਛੱਡ ਕੇ ਜਿਹੜਾ ਸਾਨੂੰ ਇਕੱਠੇ ਹੋਣ ਦੀ ਲੋੜ ਆ, ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਲੋੜ ਆ। ਇੱਥੇ ਅਕਾਲੀ ਦਲ ਨੂੰ ਇਕੱਠਿਆਂ ਕਰਨ ਦੀ ਜਦੋਂ ਗੱਲ ਮਨਪ੍ਰੀਤ ਆਲੀ ਕਰਦੇ ਆ ਤਾਂ ਉਹ ਇਹ ਆਸ ਉਮੀਦ ਕਰ ਰਹੇ ਆ ਵੀ ਇੱਕ ਵਾਰ ਫੇਰ ਤੋਂ ਸੁਖਬੀਰ ਧੜਾ ਜਿਹੜਾ ਉਹ ਸ਼ਾਇਦ ਗੁੱਸੇ ਗਿਲੇ ਛੱਡ ਕੇ ਇਹਨਾਂ ਦੇ ਨਾਲ ਆ ਜਾਵੇ, ਕਿਉਂਕਿ ਜਦੋਂ ਦੀ ਭਰਤੀ ਸ਼ੁਰੂ ਹੋਈ ਆ ਉਦੋਂ ਦਾ ਮਨਮੁਟਾਵ ਬੜਾ। ਤੀਜੀ ਅਹਿਮ ਗੱਲ ਜਿੱਥੋਂ ਅਸੀਂ ਇਹ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਉਹ ਇਹ ਹੈ ਵੀ ਕੱਲ ਅਸੀਂ ਖਬਰ ਕੀਤੀ ਸੀ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਜਿਹੜੇ ਬੁੱਧੀਜੀਵੀ ਵਕੀਲ ਜਿਨ੍ਹਾਂ ਦੀ ਇੱਕ ਇਕੱਤਰਤਾ ਸੱਦੀ ਗਈ ਐਸਜੀਪੀਸੀ ਵੱਲੋਂ, ਉਹਦੇ ਬਾਬਤ ਤੁਹਾਡੇ ਕੋਲ ਇੱਕ ਜਾਣਕਾਰੀ ਹੈ, ਕੋਈ ਫੈਸਲਾ ਜਿਹੜਾ ਉਹ ਲਿਆ ਗਿਆ। ਸਭ ਤੋਂ ਪਹਿਲਾਂ ਆਪਾਂ ਭਾਈ ਰਾਜੋਆਣਾ ਦੀ ਗੱਲ ਕਰਦੇ ਹਾਂ ਤੇ ਫਿਰ ਆਪਾਂ ਬਾਕੀ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਭੱਟੀ ਸਾਹਿਬ, ਕੀ ਹੋਇਆ ਜਦੋਂ ਐਸਜੀਪੀਸੀ ਨੇ ਸਾਰੇ ਬੁੱਧੀਜੀਵੀਆਂ ਨੂੰ, ਵਕੀਲਾਂ ਨੂੰ ਜਾਂ ਸਮਾਜ ਦੇ ਹੋਰ ਜਿਹੜੇ ਸਿੱਖ ਮਸਲਿਆਂ ਨਾਲ ਸੰਬੰਧਿਤ ਸ਼ਖਸੀਅਤਾਂ ਨੂੰ ਬੁਲਾਇਆ ਸੀਗਾ ਤੇ ਉੱਥੇ ਕੀ ਗੱਲਬਾਤ ਹੋਈ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਬਕਾਇਦਾ ਤੌਰ ਤੇ ਜਿਹੜੀ ਇਹ ਗੱਲ ਕਹਿ ਰਹੇ ਨੇ ਭਾਈ ਰਾਜੋਆਣੇ ਦਾ ਜੀ ਮੈਂ ਕੱਲ੍ਹ ਵੀ ਗੱਲ ਕੀਤੀ, ਮੈਂ ਫਿਰ ਉੱਥੇ ਖੜਾ ਵਾਂ ਵੀ ਹੁਣ ਜਿਹੜੀ ਸਾਡੀ ਕਾਨੂੰਨੀ ਪ੍ਰਕਿਰਿਆ ਉਹ ਖਤਮ ਹੋ ਗਈ, ਹੁਣ ਪੋਲੀਟੀਕਲ ਤੌਰ ਤੇ ਕੋਈ ਫੈਸਲਾ ਲਿਆ ਜਾ ਸਕਦਾ
ਜੀ।
ਤੇ ਮੈਨੂੰ ਉਮੀਦ ਹੈ ਵੀ ਭਾਈ ਰਾਜੋਆਣਾ ਫਿਰ ਭੁੱਖ ਹੜਤਾਲ ਆਰੰਭ ਕਰਨਗੇ ਜੀ। ਅੱਗੇ ਵੀ ਉਹਨਾਂ ਭੁੱਖ ਹੜਤਾਲ ਕੀਤੀ ਸੀ ਤੇ ਫਿਰ ਜਥੇਦਾਰ ਅਕਾਲ ਤਖਤ ਆਪ ਗਏ ਸੀ ਤੇ ਆਪ ਰੁਕਵਾ ਕੇ ਆਏ ਸੀ ਵੀ ਜਲਦੀ ਸੀ ਤੁਹਾਡਾ ਅਸੀਂ ਫੈਸਲਾ ਕਰਾ ਲਾਂਗੇ। ਤੇ ਅਕਾਲ ਤਖਤ ਤੋਂ ਹੀ ਭਾਈ ਰਾਜੋਆਣੇ ਨੂੰ ਜਿੰਦਾ ਸ਼ਹੀਦ ਦਾ ਜਿਹੜਾ ਉਹ ਖਿਤਾਬ ਦਿੱਤਾ ਗਿਆ। ਸ਼ਾਇਦ ਮੇਰਾ ਖਿਆਲ ਅਕਾਲ ਤਖਤ ਤੋਂ ਇਹੋ ਜਿਹਾ ਖਿਤਾਬ ਪਹਿਲੀ ਵਾਰ ਦਿੱਤਾ ਗਿਆ ਹੋਵੇ। ਤੇ ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਸੀ 2007 ਚ ਹੋਈ ਸੀ, 2012 ਚ ਫਾਂਸੀ ਲਾਉਣ ਦੇ ਆਦੇਸ਼ ਜਾਰੀ ਹੋਏ ਸੀਗੇ, ਲੇਕਿਨ 25 ਮਾਰਚ 2012 ਨੂੰ ਜਿਹੜੀ ਸ਼੍ਰੋਮਣੀ ਕਮੇਟੀ ਦੇ ਪਟੀਸ਼ਨ ਪਾਈ ਸੀ, 13 ਸਾਲ ਬੀਤ ਜਾਣ ਦੇ ਬਾਵਜੂਦ ਉਹਦਾ ਵੀ ਕੱਖ ਨਹੀਂ ਬਣਿਆ ਅਜੇ ਤੱਕ। ਦੋ ਚਿੱਠੀਆਂ ਭਾਈ ਰਾਜੋਆਣੇ ਲਿਖ ਚੁੱਕੇ ਨੇ ਵੀ ਤੁਸੀਂ ਆਪਣੀ ਪਟੀਸ਼ਨ ਵਾਪਸ ਲੈ ਲਓ, ਮੈਨੂੰ ਮੇਰੇ ਰਹਿਮ ਤੇ ਰਹਿਣ ਦਿਓ। ਤੇ ਕੱਲ ਜਿਸ ਤਰੀਕੇ ਨਾਲ ਪਹਿਲਾਂ ਆ ਕੇ ਬਿੱਟੂ ਨੇ ਹੈਰਾਨ ਕੀਤਾ, ਬਿੱਟੂ ਤੇ ਬਿੱਟਾ ਹਮੇਸ਼ਾ ਹੀ ਕਹਿੰਦੇ ਰਹਿੰਦੇ ਵੀ ਇਹਨਾਂ ਲੋਕਾਂ ਨੂੰ ਚੁਰਾਹੇ 'ਚ ਖੜ ਕੇ ਫਾਂਸੀ ਲਾਇਆ ਜਾਵੇ, ਇਹ ਦੇਸ਼ ਧਰੋਹ ਨੇ, ਇਹਨਾਂ ਤੇ ਕਈ ਪ੍ਰਕਾਰ ਦੇ ਲੰਕਰ ਲਾ ਕੇ ਉਹਨਾਂ ਨੇ ਗੱਲਾਂ ਕੀਤੀਆਂ ਸੀ। ਲੇਕਿਨ ਕੱਲ ਜਿਹੜੀ ਆ ਉਹ ਇੱਕਦਮ ਉਹਨਾਂ ਦੇ ਜਿਹੜੀ ਸੀ ਤਬਦੀਲੀ ਵੇਖੀ ਕਿ ਜਿਹਦੇ ਵਿੱਚ ਉਹ ਕਹਿੰਦੇ ਜੀ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਮੁੱਖ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ।
ਪ੍ਰਧਾਨ ਮੰਤਰੀ ਸਾਹਿਬ ਨਾਲ 40 ਮਿੰਟ ਮੀਟਿੰਗ ਹੋਈ ਬਿੱਟੂ ਸਾਹਿਬ ਦੀ, ਆਪਾਂ ਇੱਥੇ ਵੀ ਥੋੜੀ ਗੱਲ ਜ਼ਰੂਰ ਕਰਾਂਗੇ।
ਉਹਦੇ ਵਿੱਚੋਂ ਬਿੱਟੂ ਨਾਲ ਮੀਟਿੰਗ ਹੋਈ ਤੇ ਬਿੱਟੂ ਕਹਿੰਦੇ ਮੈਂ ਪੰਜਾਬ ਦੇ ਹਰ ਮੁੱਦੇ ਤੇ, ਆਰਥਿਕ ਮੁੱਦੇ ਤੇ, ਰਾਜਸੀ ਮੁੱਦੇ ਤੇ, ਸਮਾਜਿਕ ਮੁੱਦੇ ਤੇ, ਧਾਰਮਿਕ ਹਰ ਇੱਕ ਮੁੱਦੇ ਤੇ ਮੈਂ ਗੱਲਬਾਤ ਕੀਤੀ ਉਹਨਾਂ ਨਾਲ ਔਰ ਉਹਨਾਂ ਨੇ ਮੈਨੂੰ ਬੜਾ ਵਧੀਆ ਰਿਸਪੌਂਸ ਦਿੱਤਾ। ਤੇ ਜਦੋਂ ਪੱਤਰਕਾਰ ਨੇ ਪੁੱਛਿਆ ਵੀ ਤੁਸੀਂ ਬੰਦੀ ਸਿੰਘਾਂ ਬਾਰੇ, ਕਹਿੰਦੇ ਹਾਂ ਉਹਦੇ ਬਾਰੇ ਵੀ ਗੱਲ ਕੀਤੀ, ਉਹਨਾਂ ਬਾਰੇ ਵੀ ਪ੍ਰਧਾਨ ਮੰਤਰੀ ਦਾ ਪੋਜ਼ਿਟਿਵ ਜਵਾਬ ਸੀ। ਹੁਣ ਜਿਹੜੀ ਅੱਜ ਐਸਜੀਪੀਸੀ ਨੇ ਬਕਾਇਦਾ ਤੌਰ ਤੇ ਸੱਦੀ ਸੀ ਵਕੀਲਾਂ ਦੀ ਤੇ ਹੋਰ ਬੁੱਧੀਜੀਵੀਆਂ ਦੀ ਮੀਟਿੰਗ, ਉਹਦੇ ਵਿੱਚ ਫੈਸਲਾ ਇਹ ਹੋਇਆ ਗਿਆ ਵੀ ਭਾਈ ਰਾਜੋਆਣੇ ਦੀ ਫਾਂਸੀ ਜਿਹੜੀ ਆ ਉਹ ਰੱਦ ਕਰਾਉਣ ਵਾਸਤੇ ਜਦੋਜਹਿਦ ਜਾਰੀ ਰੱਖੂਗੀ, ਜਦੋਜਹਿਦ ਜਾਰੀ ਰਹੂਗੀ, ਉਹਨਾਂ ਦੀ ਪਟੀਸ਼ਨ ਅਸੀਂ ਵਾਪਸ ਨਹੀਂ ਲਵਾਂਗੇ। ਜੇ ਇਹ ਪਟੀਸ਼ਨ ਨਹੀਂ ਵਾਪਸ ਲੈਂਦੇ ਤੇ ਉਹਨੂੰ ਪਟੀਸ਼ਨ ਨੂੰ ਵਾਪਸ ਕਰਾਉਣ ਵਾਸਤੇ ਇਹ ਪਤਾ ਹੀ ਆ ਵੀ ਭਾਈ ਰਾਜੋਆਣੇ ਜਿਹੜੀ ਉਹ ਭੁੱਖ ਹੜਤਾਲ ਰੱਖ ਸਕਦੇ। ਜੇ ਭੁੱਖ ਹੜਤਾਲ ਰੱਖੀ ਤੇ ਫਿਰ ਉਹਨਾਂ ਦਾ ਜਥੇਦਾਰ ਅਕਾਲ ਤਖਤ ਤੇ ਭੁੱਖ ਹੜਤਾਲ ਖਤਮ ਕਰੋਗੇ, ਕਿ ਉਹ ਅਕਾਲ ਤਖਤ ਨੂੰ ਚੈਲੰਜ ਨਹੀਂ ਕਰਦੇ ਬਿਲਕੁਲ, ਅਕਾਲ ਤਖਤ ਨੂੰ ਸਮਰਪਿਤ ਤੇ ਹਰ ਗੱਲ ਮੰਨ ਲੈਂਦੇ। ਤੇ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਅਕਾਲ ਤਖਤ ਨੂੰ ਫਿਰ ਵਰਤੇਗੀ।
ਹੁਣ ਅੱਜ ਵੀ ਇਹ ਗੱਲ ਕਹਿਣੀ ਵੀ ਵੇਖੋ ਜੀ, ਅਸੀਂ ਆਪਣੀ ਕਾਨੂੰਨੀ ਪ੍ਰਕਿਰਿਆ ਵੀ ਜਾਰੀ ਰੱਖਾਂਗੇ, ਅਸੀਂ ਰਾਜਸੀ ਪ੍ਰਕਿਰਿਆ ਵੀ ਜਾਰੀ ਰੱਖਾਂਗੇ ਤੇ ਆਪਣਾ ਦਬਾਅ ਪਾਉਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਤੁਸੀਂ ਜਿਸ ਤਰੀਕੇ ਨਾਲ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫੀ ਦਿੱਤੀ ਗਈ ਹੈ, ਜਿਸ ਤਰੀਕੇ ਨਾਲ ਤੁਸੀਂ ਬਕਾਇਦਾ ਤੌਰ ਤੇ ਰਿਹਾ ਕੀਤੇ ਸੀ, ਕਹਿਤੇ ਵੀ ਇਹਨਾਂ ਦਾ ਚਰਿੱਤਰ ਬੜਾ ਵਧੀਆ ਵਾ, ਇਹਨਾਂ ਦਾ ਵਿਵਹਾਰ ਵਧੀਆ ਵਧੀਆ, ਬਿਲਕੁਲ ਬਿਲਕੁਲ ਮਾਸੂਮ ਕੇਸ ਦੇ ਵਿੱਚ ਭਾਵੇਂ ਉਹ ਸੁਪਰੀਮ ਕੋਰਟ ਨੇ ਜੇਲ੍ਹ ਸੁੱਟ ਦਿੱਤੇ ਦੁਬਾਰਾ ਫਿਰ ਉਹ। ਇਸ ਕਰਕੇ ਇਹਨਾਂ ਦੇ ਉੱਤੇ ਇਸ ਤੋਂ ਪਹਿਲਾਂ ਕੋਈ ਕੇਸ ਦਰਜ ਨਹੀਂ ਸੀਗਾ
ਜੀ।
ਇਹ ਜਰਾਇਮ ਪੇਸ਼ਾ ਲੋਕ ਤੇ ਹੈ ਹੀ ਨਹੀਂ ਗੇ। ਤੇ ਜਿਹੜੀ ਉਹਨਾਂ ਨੇ ਸਜ਼ਾ ਕੱਟ ਲਈ ਹੈ, ਦੋਹਰੀ ਦੋਹਰੀ ਉਮਰ ਕੈਦ ਕੱਟ ਲਈ ਉਹਨਾਂ ਨੇ, ਤਾਂ ਤੁਸੀਂ ਫਿਰ ਰਿਹਾ ਨਹੀਂ ਕਰਦੇ ਉਹਨਾਂ ਨੂੰ। ਇਸ ਕਰਕੇ ਸ਼੍ਰੋਮਣੀ ਕਮੇਟੀ ਨੇ ਕਹਿਤਾ ਕਿ ਅਸੀਂ ਕਿਸੇ ਵੀ ਸੂਰਤ ਵਿੱਚ ਜਿਹੜਾ ਵਾ ਇਹ ਪਟੀਸ਼ਨ ਵਾਪਸ ਨਹੀਂ ਲਵਾਂਗੇ ਤੇ ਭਾਈ ਰਾਜੋਆਣੇ ਦੀ ਰਿਹਾਈ ਲਈ ਸਾਡੀ ਜੱਦੋ ਜਹਿਦ ਜਾਰੀ ਰਹੇਗੀ ਜੀ।
ਜੀ ਭੱਟ ਸਾਹਿਬ, ਹੁਣ ਆਪਾਂ ਜਿਹੜੀ ਗੱਲ ਸ਼ਸ਼ੀ ਥਰੂਰ ਵਾਲਾ ਮਸਲਾ ਤੇ ਉਹਦੇ ਨਾਲ ਹੀ ਰਵਨੀਤ ਬਿੱਟੂ ਵਾਲਾ ਮਸਲਾ ਇਕੱਠਾ ਲੈਂਦੇ ਆ, ਉਹਦਾ ਕਾਰਨ ਇਹ ਆ ਵੀ ਰਵਨੀਤ ਬਿੱਟੂ ਜਦੋਂ 40 ਮਿੰਟ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਦੇ ਆ ਤੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਤੇ ਸੁਭਾਵਿਕ ਜਿਹੀ ਗੱਲ ਆ ਵੀ ਕੋਈ ਪੋਲੀਟੀਕਲੀ ਗੱਲ ਹੋਈ ਹੋਊਗੀ, ਸਿਆਸਤ ਸੰਬੰਧੀ ਗੱਲ ਹੋਈ ਹੋਊਗੀ, ਕਿਉਂਕਿ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਆ ਉਹ ਸਰਕਾਰ ਬਣਾਉਣ ਨੂੰ ਕਾਹਲੀ ਆ, ਕੋਈ ਉਹਨਾਂ ਦੇ ਅਜੇ ਪੈਰ ਲੱਗਦੇ ਨਹੀਂ ਪਏ ਜਦੋਂ ਦਾ ਅਕਾਲੀ ਦਲ ਦੇ ਨਾਲ ਇਹਨਾਂ ਦਾ ਗੱਠਜੋੜ ਟੁੱਟਿਆ। ਦੂਜੇ ਪਾਸੇ ਜਦੋਂ ਸ਼ਸ਼ੀ ਥਰੂਰ ਦੀ ਚੋਣ ਹੁੰਦੀ ਆ ਤਾਂ ਕਾਂਗਰਸ ਵੀ ਇਹੀ ਕਹਿੰਦੀ ਆ ਵੀ ਸ਼ਸ਼ੀ ਥਰੂਰ ਦਾ ਨਾਂ ਅਸੀਂ ਤੁਹਾਨੂੰ ਭੇਜਿਆ ਨਹੀਂ, ਜਿਹੜੇ ਨਾਮ ਅਸੀਂ ਤੁਹਾਨੂੰ ਭੇਜੇ ਆ ਉਹਦੇ ਵਿੱਚ ਆਨੰਦ ਸ਼ਰਮਾ ਨੇ, ਸਾਬਕਾ ਮੰਤਰੀ ਨੇ ਕਾਂਗਰਸ ਦੇ, ਫਿਰ ਗੌਰਵ ਗੋਗੋਈ ਦਾ ਨਾਮ ਜਾਂਦਾ, ਫਿਰ ਨਾਮ ਜਾਂਦਾ ਸੈਯਦ ਨਾਸਿਰ ਹੁਸੈਨ ਦਾ ਤੇ ਚੌਥਾ ਨਾਮ ਜਾਂਦਾ ਰਾਜਾ ਵੜਿੰਗ ਸਾਹਿਬ ਦਾ, ਜਿਹੜੇ ਲੁਧਿਆਣਾ ਤੋਂ ਸਾਡੇ ਲੋਕ ਸਭਾ ਦੇ ਮੈਂਬਰ ਆ। ਇਹਨਾਂ ਚੌਹਾਂ ਦੇ ਬੰਦਿਆਂ ਦੇ ਵਿੱਚੋਂ ਭਾਜਪਾ ਕਿਸੇ ਨੂੰ ਵੀ ਨਹੀਂ ਚੁਣਦੀ, ਸ਼ਸ਼ੀ ਥਰੂਰ ਨੂੰ ਚੁਣ ਲੈਂਦੀ ਆ। ਰਵਨੀਤ ਬਿੱਟੂ ਦੀ ਮੁਲਾਕਾਤ ਤੇ ਨਾਲ ਹੀ ਸ਼ਸ਼ੀ ਥਰੂਰ ਦੀ ਚੋਣ ਕਿਵੇਂ ਦੇਖਦੇ ਹੋ ਵੀ ਰਵਨੀਤ ਬਿੱਟੂ ਨਾਲ ਫਿਰ ਇਹੋ ਗੱਲ ਹੋਈ ਹੋਊਗੀ ਵੀ ਪੰਜਾਬ ਦਾ ਕੀ ਮਾਹੌਲ ਆ?
ਜਦੋਂ ਬੰਗਲਾਦੇਸ਼ ਵਾਲੇ ਬੰਗਲਾਦੇਸ਼ ਬਣਾਇਆ ਗਿਆ, 71 ਦੀ ਜੰਗ ਲੜੀ ਆ ਤੇ ਇੰਦਰਾ ਗਾਂਧੀ ਨੇ ਜੰਗ ਸ਼ੁਰੂ ਕਰਨ ਤੋਂ ਪਹਿਲਾਂ ਜਾ ਕੇ ਬਕਾਇਦਾ ਤੌਰ ਤੇ ਇੱਕ ਨਹੀਂ ਚਾਰ ਵੱਡੇ ਤੇ ਬਾਕੀ ਦੇਸ਼ਾਂ ਦੇ 12 ਦੇਸ਼ਾਂ ਜਾ ਕੇ ਦੌਰਾ ਕੀਤਾ ਸੀ। 12 ਦੇਸ਼ਾਂ ਜਾ ਕੇ ਪੂਰੀ ਤਰ੍ਹਾਂ ਪਾਕਿਸਤਾਨ ਨੂੰ ਭੰਡਿਆ ਸੀ ਵੀ ਵੇਖੋ ਜੀ ਇਹਨੇ ਉੱਥੇ ਕੀ ਹਾਲਾਤ ਬਣਾ ਦਿੱਤੇ, ਜਿਹੜਾ ਇਹਦਾ ਪੂਰਬੀ ਪਾਕਿਸਤਾਨ ਜਿਹਨੂੰ ਬੰਗਲਾਦੇਸ਼ ਅੱਜਕੱਲ੍ਹ ਕਹਿੰਦੇ ਆ, ਪੂਰਬੀ ਪਾਕਿਸਤਾਨ ਕਿਸ ਤਰ੍ਹਾਂ ਬਲਾਤਕਾਰ ਹੋ ਰਹੇ ਨੇ, ਲੋਕਾਂ ਨੂੰ ਮਾਰਿਆ ਜਾ ਰਿਹਾ, ਲੁੱਟਿਆ ਰਿਹਾ, ਕੁੱਟਿਆ ਜਾ ਰਿਹਾ ਵਾ। ਤੇ ਡੈਮੋਕ੍ਰੈਟਿਕ ਵੇ ਨਾਲ ਜਿਹੜਾ ਬੰਦਾ ਉੱਥੇ ਚੁਣਿਆ ਗਿਆ ਵਾ ਪ੍ਰਧਾਨ ਮੰਤਰੀ ਬਣਦਾ ਉਮੀਦਵਾਰ, ਉਹਨੂੰ ਬਕਾਇਦਾ ਤੌਰ ਤੇ ਜੇਲ੍ਹ ਸੁੱਟਿਆ ਗਿਆ। ਇਹ ਬੀਬੀ ਇੰਦਰਾ ਗਾਂਧੀ ਨੇ ਜਾ ਕੇ ਕਾਫੀ ਪ੍ਰਚਾਰ ਕੀਤਾ ਤੇ 12 ਦੇਸ਼ਾਂ ਤੋਂ ਸਹਿਮਤੀ ਲੈ ਲਈ ਸੀ ਵੀ ਅਸੀਂ ਕਿਸੇ ਗੱਲ 'ਚ ਨਹੀਂ ਆਵਾਂਗੇ, ਅਸੀਂ ਬੀਬੀ ਜੀ ਤੁਹਾਡੇ ਨਾਲ।
ਤੇ ਮੋਦੀ ਸਾਹਿਬ ਨੇ ਵੀ ਇਹ ਕੀਤਾ ਵੀ ਵੇਖੋ ਜੀ, ਪਹਿਲਾਂ ਤਾਂ ਅਸੀਂ ਲੈ ਨਹੀਂ ਸਕੇ, ਕਿਉਂ? ਕਿਉਂਕਿ ਇੰਦਰਾ ਗਾਂਧੀ ਨੇ ਜੰਗ ਸ਼ੁਰੂ ਕੀਤੀ ਸੀ, ਪਹਿਲਾਂ ਵੀ ਸਰਬ ਪਾਰਟੀ ਮੀਟਿੰਗ ਬੁਲਾ ਕੇ ਜੰਗ ਸ਼ੁਰੂ ਕੀਤੀ ਸੀ ਤੇ ਕੌਮ ਫਿਰ ਦੇਸ਼ ਦੇ ਨਾਲ ਸੰਬੋਧਨ ਦਿੰਦਿਆਂ ਕਰਦਿਆਂ ਉਹਨਾਂ ਨੇ ਕਿਹਾ ਸੀ ਵੀ ਇਸ ਮੁੱਦੇ ਤੇ ਅਸੀਂ ਪਾਕਿਸਤਾਨ ਨਾਲ ਜੰਗ ਸ਼ੁਰੂ ਕਰ ਦਿੱਤੀ ਹੈ। ਜਦੋਂ ਜੰਗ ਖਤਮ ਕਰਨੀ ਸੀਗੀ ਉਦੋਂ ਵੀ ਸਰਬ ਪਾਰਟੀ ਮੀਟਿੰਗ ਲਵਾਈ, ਉਹਨਾਂ ਤੋਂ ਮੋਹਰ ਲਗਾਈ, ਜੋ ਕਰੋਗੇ ਤੁਸੀਂ ਠੀਕ ਕਰੋਗੇ, ਤੁਹਾਡੇ ਫੈਸਲੇ ਦੀ ਸਹਿਮਤ ਹੋਵਾਂਗੇ। ਤੇ ਉਸ ਤੋਂ ਬਾਅਦ ਫਿਰ ਸੰਬੋਧਨ ਕੀਤਾ ਇੰਦਰਾ ਗਾਂਧੀ ਨੇ ਵੀ ਅਸੀਂ ਜੰਗ ਬੰਦੀ ਕਰ ਰਹੇ, ਆਹ ਸਾਡਾ ਟੀਚਾ ਸੀ, ਆਹ ਅਸੀਂ ਹਾਸਲ ਕਰ ਲਿਆ। ਲੇਕਿਨ ਪ੍ਰਧਾਨ ਮੰਤਰੀ ਸਾਹਿਬ ਨੇ ਨਾ ਤੇ ਜੰਗ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀ ਸੀ ਦੇਸ਼ ਵਾਸੀਆਂ ਨੂੰ ਸੰਬੋਧਨ ਕੀਤਾ ਤੇ ਨਾ ਬਕਾਇਦਾ ਤੌਰ ਤੇ ਜੰਗ ਖਤਮ ਹੋਣ ਤੋਂ ਬਾਅਦ।
ਉਹ ਟਰੰਪ ਸਾਹਿਬ ਜੋ ਕਰੀ ਜਾਂਦੇ ਆ, ਡੋਨਲਡ ਟਰੰਪ ਜੋ ਕਰ ਰਹੇ ਇਹ ਕੰਮ ਭਾਰਤ ਵਾਸਤੇ।
ਹੁਣ ਉਹਨਾਂ ਨੂੰ ਬਿਲਕੁਲ ਹੁਣ ਉਹਨਾਂ ਨੂੰ ਇੱਕ ਅਹਿਸਾਸ ਹੋ ਗਿਆ ਵੀ ਸਾਡੇ ਤੋਂ ਕਿਤੇ ਗਲਤੀ ਰਹਿ ਗਈ ਆ, ਵੀ ਸਾਡੀ ਜਿਹੜੀ ਅਸੀਂ ਜੋ ਕੁਝ ਕੀਤਾ ਸਾਡੀ ਇੱਕ ਵੀ ਦੇਸ਼ ਨੇ ਹਾਮੀ ਨਹੀਂ ਭਰੀ, ਅਸੀਂ ਠੀਕ ਕੀਤਾ, ਇੱਕ ਵੀ ਦੇਸ਼ ਨੇ ਨਹੀਂ ਭਰੀ। ਉਲਟਾ ਟਰੰਪ ਸਾਹਿਬ ਨੇ ਜਿਹੜਾ ਸੀ ਉਹ ਟਵੀਟ ਕਰਕੇ ਇਹਨਾਂ ਤੋਂ ਪਹਿਲਾਂ ਦੱਸ ਦਿੱਤਾ ਜੀ ਇਹ ਜੰਗ ਅਮਰੀਕਾ ਹੀ ਆ, ਇਹ ਪਰਮਾਣੂ ਜੰਗ ਹੋ ਜਾਣੀ ਸੀ, ਨਾ ਹੁੰਦੀ ਤੇ ਇਹ ਹੋ ਜਾਂਦੀ ਤੇ ਦੁਨੀਆ ਖਤਮ ਹੋ ਜਾਣੀ ਸੀਗੀ। ਤੇ ਨਾਲ ਇਹ ਵੀ ਗੱਲ ਕਹੀ ਵੀ ਮੈਂ ਇਹਨਾਂ ਨੂੰ ਦਬਕਾ ਮਾਰਿਆ ਵੀ ਜੇ ਤੁਸੀਂ ਕਿਤੇ ਇਹ ਜੰਗ ਨਾ ਬੰਦ ਕੀਤੀ ਤੇ ਮੈਂ ਦੋਵਾਂ ਦੇਸ਼ਾਂ ਦਾ ਵਪਾਰ ਬੰਦ ਕਰ ਦੂੰ, ਤੁਹਾਡੀ ਢਿਬਰੀ ਟਾਈਟ ਕਰ ਦੂੰਗਾ ਦੋਵਾਂ। ਤੇ ਮੁੜ ਕੇ ਜਦੋਂ ਉਹਨਾਂ ਟਵੀਟ ਕੀਤਾ ਜਾਂ ਤੇ ਇਹ ਕਹਿੰਦੇ ਨੇ ਸਾਡੀ ਤੇ ਕੋਈ ਗੱਲਬਾਤ ਨਹੀਂ ਹੋਈ, ਇਹਨਾਂ ਨੇ ਇੱਕ ਵਾਰੀ ਵੀ ਚੈਲੰਜ ਨਹੀਂ ਕੀਤਾ ਟਰੰਪ ਨੂੰ, ਇੰਨੇ ਡਰਦੇ ਨੇ।
ਬਿਲਕੁਲ। ਉਹ ਤੇ ਹੁਣ ਵੀ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਉਹ ਤੇ ਹੁਣ ਵੀ ਆਪਣੇ ਚੈਨਲ ਦੇ ਉੱਤੇ ਕਹਿ ਰਹੇ ਆ, ਕਹਿੰਦੇ ਮੈਂ ਐਡੀ ਵੱਡੀ ਜੰਗ ਰੁਕਾ ਦਿੱਤੀ ਆ, ਜਿੱਦਾਂ ਆਪਾਂ ਕਹਿ ਰਹੇ ਆ, ਕਹਿੰਦੇ ਇਹ ਨਿਊਕਲੀਅਰ ਵਾਰ ਹੀ ਹੋ ਨਿਬੜਨੀ ਸੀਗੀ, ਪਰ ਕਹਿੰਦੇ ਇਹਦਾ ਮੈਨੂੰ ਕ੍ਰੈਡਿਟ ਨਹੀਂ ਮਿਲਣਾ ਕਦੀ ਵੀ।
ਮੈਂ ਬਿਲਕੁਲ ਮੈਂ ਉਹੀ ਤੁਹਾਨੂੰ ਗੱਲ ਦੱਸਣ ਲੱਗਾ ਤੁਹਾਨੂੰ ਵੀ ਇਹਨਾਂ ਨੇ ਜਿਹੜੀ ਉਹ ਕੱਲ ਕਹਿ ਰਹੇ ਨੇ ਵੀ ਮੈਂ ਐਡੀ ਵੱਡੀ ਜੰਗ ਰੁਕਾ ਦਿੱਤੀ ਹੈ ਤੇ ਨਾ ਮੇਰਾ ਮੁੱਲ ਪਾਇਆ ਨਾ ਪਾਉਣਾ। ਦੁਨੀਆ 'ਚ ਜਿੱਥੇ ਵੀ ਜਾਂਦੇ ਨੇ, ਸਾਊਦੀ ਅਰਬ 'ਚ ਗਏ ਨੇ, ਸੀਰੀਆ 'ਚ ਗਏ ਨੇ, ਜਿੱਥੇ ਵੀ ਗਏ ਨੇ ਉਹਨਾਂ ਜਾ ਕੇ ਇਹੀ ਗੱਲ ਕੀਤੀ ਵੀ ਮੈਂ ਉਹ ਜੰਗ ਰੁਕਾ ਕੇ ਆਇਆ ਵਾਂ, ਮੈਂ ਦੁਨੀਆ ਦਾ ਸਰਵਨਾਸ਼ ਹੋਣ ਤੋਂ ਬਚਾ ਕੇ ਆਇਆ। ਤੁਹਾਨੂੰ ਪਤਾ ਹੋਵੇਗਾ ਨਿਕਸਨ ਸੀਗਾ ਉਦੋਂ ਬੰਗਲਾਦੇਸ਼ ਦੀ ਜੰਗ ਵੇਲੇ ਜਿਹੜਾ ਰਾਸ਼ਟਰਪਤੀ, ਉਹਨੇ ਇੰਦਰਾ ਗਾਂਧੀ ਤੇ ਕੋਈ ਭੱਦੀ ਟਿੱਪਣੀ ਕੀਤੀ ਸੀ ਤੇ ਇੰਦਰਾ ਗਾਂਧੀ ਨੇ ਭੱਦੀ ਟਿੱਪਣੀ ਜਵਾਬ ਦਿੱਤਾ ਸੀ ਉਹਦਾ, ਡਰੀ ਨਹੀਂ ਸੀ ਉਹ ਬਿਲਕੁਲ।
ਅਮਰੀਕਾ ਦਾ। ਹਾਂਜੀ।
ਇੰਦਰਾ ਗਾਂਧੀ ਹੈ ਭਾਵੇਂ ਔਰਤ ਸੀਗੀ ਲੇਕਿਨ ਉਹ ਬੰਦਿਆਂ ਤੋਂ ਵੱਧ ਔਰਤ ਸੀ।
ਜਿਹੜਾ ਫੈਸਲਾ ਲੈਂਦੀ ਸੀ ਪਿੱਛੇ ਨਹੀਂ ਸੀ ਹਟਦੀ ਮੁੜ ਕੇ ਉਹ, ਤੇ ਫੈਸਲਾ ਸੋਚ ਸਮਝ ਕੇ ਲੈਂਦੀ ਸੀ ਉਹ। ਜੇ ਅਸੀਂ ਸਾਕਾ ਨੀਲਾ ਤਾਰਾ ਦੀ ਗੱਲ ਕਰੀਏ ਤੇ ਉਹ ਇਹ ਅਟੈਕ ਕਰਨ ਲਈ ਤਿਆਰ ਨਹੀਂ ਸੀਗੀ। ਜਿਨ੍ਹਾਂ ਨੂੰ ਇਸ ਦਰਬਾਰ ਸਾਹਿਬ ਤੋਂ ਜਿਹੜੇ ਵੰਨ ਸੁਵੰਨੇ ਸਰੋਪੇ ਮਿਲਦੇ ਰਹੇ ਨੇ, ਸਨਮਾਨਿਤ ਹੁੰਦੇ ਰਹੇ ਨੇ, ਉਹ ਆਪਣੀਆਂ ਕਿਤਾਬਾਂ 'ਚ ਲਿਖਦੇ ਆ ਵੀ ਇੰਦਰਾ ਗਾਂਧੀ ਤੇ ਅਟੈਕ ਕਰਨ ਲਈ ਤਿਆਰ ਨਹੀਂ ਸੀ, ਅਸੀਂ ਤੇ ਜ਼ੋਰ ਪਾ ਕੇ ਕਰਾਇਆ ਸੀ। ਤੇ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਦੇ ਰਹੇ ਹਾਂ, ਉਹਨਾਂ ਨਾਲ ਸਾਡੀਆਂ ਜਿਹੜੀਆਂ ਅਸੀਂ ਰਲੀਆਂ ਵੀ ਚੁਗਦੇ ਰਹੇ ਹਾਂ, ਉਹਨਾਂ ਨਾਲ ਸਾਡੇ ਪਤੀ ਪਤਨੀ ਵਾਲੇ ਰਿਸ਼ਤੇ ਵੀ ਰਹੇ ਨੇ ਸਾਡੇ ਉਹਨਾਂ ਨਾਲ। ਇਸ ਕਰਕੇ ਜਿਹੜੀ ਸੀ ਟਰੰਪ, ਜਿਹੜੀ ਮੋਦੀ ਸਾਹਿਬ, ਉਹਨਾਂ 'ਚ ਹਿੰਮਤ ਨਹੀਂ ਹੈਗੀ ਵੀ ਉਹ ਚਾਈਨਾ ਦੇ ਖਿਲਾਫ ਕੁਝ ਬੋਲ ਸਕਣ, ਉਹ ਅਮਰੀਕਾ ਦੇ ਖਿਲਾਫ ਕੁਝ ਬੋਲ ਸਕਣ। ਹਾਲੀ ਕਿ ਟਰੰਪ ਨੂੰ ਆਪਣਾ ਬੜਾ ਮਿੱਤਰ ਦੱਸਦੇ ਸੀ, ਪਰ ਉਹ ਮਿੱਤਰ ਕਿਸੇ ਦਾ ਨਹੀਂ, ਉਹ ਮਿੱਤਰ ਪੈਸੇ ਦਾ ਵਾ ਵੀ ਪੈਸੇ ਮਾਇਆ ਕਿੱਥੋਂ ਆਉਂਦੀ ਹੈ। ਜਿਹੜੇ ਸਾਊਦੀ ਅਰਬ ਨੂੰ ਕਿਸੇ ਵੇਲੇ ਖਤਮ ਕਰਨ ਦੀਆਂ ਗੱਲਾਂ ਚੱਲਦੀਆਂ ਸੀ, ਉਹ ਸਾਊਦੀ ਅਰਬ ਅੱਜ ਉਸੇ ਟਰੰਪ ਨੂੰ ਬੁਲਾ ਕੇ 600 ਕਰੋੜ 600 ਕਰੋੜ ਜਹਾਜ਼ ਦਿੰਦੇ, ਉਹਨਾਂ ਨੂੰ ਗਿਫਟ ਕਰਦੇ 600 ਕਰੋੜ ਦੇ ਜਹਾਜ਼। ਉਹਨਾਂ ਜਿਹੜੇ 57 58 ਦੇਸ਼ ਹੈਗੇ ਆ ਅਰਬ ਕੰਟਰੀ ਦੇ ਵਿੱਚ, ਸਭ ਤੋਂ ਅਮੀਰ ਕੰਟਰੀ ਆ ਉਹ ਸਾਊਦੀ ਅਰਬ ਵਾਲਾ। ਇਸ ਕਰਕੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਸਾਹਿਬ, ਇਹਨਾਂ ਦੀ ਪਸਲੀ ਭਾਰ ਨਹੀਂ ਝੁੱਲਦੀ ਵੀ ਇਹ ਕਿਸੇ ਨਾ ਕਿਸੇ ਟਰੰਪ ਦੇ ਕਿਸੇ ਸਵਾਲ ਦਾ ਜਵਾਬ ਦੇ ਸਕਣ। ਪਰ ਤੁਹਾਡੀ ਉਹਨਾਂ ਕੋਈ ਜਿਹੜੀ ਆ ਉਹ ਟਾਂਗਾ ਥੱਲੇ ਲਾ ਦੇਣਾ, ਜਵਾਬ ਦੇ ਦਿਓਗੇ ਕੀ ਕਰ ਲੈਣਗੇ? ਉਹਨਾਂ ਦੀ ਲੋੜ ਆ, ਤੁਹਾਡੀ ਲੋੜ ਨਹੀਂ। ਅੱਜ ਦੀ ਡੇਟ ਦੇ ਵਿੱਚ ਚਾਈਨਾ ਦੀ ਵੀ ਲੋੜ ਹੈ, ਵੀ ਭਾਰਤੀ ਮੰਡੀ ਦੀ ਲੋੜ ਆ, ਤੇ ਉਹਨੂੰ ਅਮਰੀਕਾ ਨੂੰ ਵੀ ਲੋੜ। ਕਰੀਬ 78 ਕਰੋੜ ਲੋਕ ਜਿਹੜੇ ਨੇ ਉਹਦਾ ਮਾਲ ਖਰੀਦਦੇ ਚਾਈਨਾ ਦਾ ਤੇ ਅਮਰੀਕਾ ਦਾ। ਜੇ ਇਹ ਅੱਜ ਅਸੀਂ ਬੰਦ ਕਰ ਦਈਏ ਤੇ ਕਿੰਨਾ ਮਾਲ ਉਹਨਾਂ ਸਰਪਲਸ ਹੋ ਜਾਏਗਾ, ਕਿੱਥੇ ਜਾ ਕੇ ਮਾਲ ਵੇਚਣਾ ਉਹਨਾਂ? ਅਸੀਂ ਤੁਰਕੀ ਦਾ ਜਿਹੜਾ 1000 ਕਰੋੜ ਜਾਂ 1500 ਕਰੋੜ ਦੀ ਗੱਲ ਕਰਦੇ ਆ, ਉਹ ਕਹਿੰਦਾ ਮੈਨੂੰ ਕੋਈ ਫਰਕ ਹੀ ਨਹੀਂ ਪੈਂਦਾ। ਕਹਿੰਦਾ ਫਰਕ ਤੇ ਪੈਂਦਾ, ਲੇਕਿਨ ਕਵੇ ਕੀ ਹੁਣ? ਇਸ ਕਰਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਦੀ ਇੰਨੀ ਹਿੰਮਤ ਨਹੀਂ ਕਿ ਵੀ ਟਰੰਪ ਨੂੰ ਕੋਈ ਜਵਾਬ ਦੇ ਸਕਣ। ਤੁਹਾਨੂੰ ਪਤਾ ਹੋਏਗਾ ਜਦੋਂ ਸਾਡੇ ਮੁੰਡੇ ਉੱਥੋਂ ਹੱਥ ਕੜੀਆਂ ਲਾ ਕੇ ਤੇ ਪੈਰਾਂ ਤੇ ਬੇੜੀਆਂ ਪਾ ਕੇ ਭੇਜੇ ਜਾ ਰਹੇ ਸੀਗੇ, ਉਹ ਵੀ ਫੌਜੀ ਜਹਾਜ਼ ਦੇ ਵਿੱਚ, ਤੇ ਮੋਦੀ ਸਾਹਿਬ ਬਕਾਇਦਾ ਤੌਰ ਤੇ ਉੱਥੇ ਗਏ ਸੀ ਨਾ, ਇੱਕ ਵਾਰੀ ਵੀ ਉਹ ਮੁੱਦਾ ਨਹੀਂ ਉਠਾਇਆ ਸੀ ਵੀ ਤੁਸੀਂ ਬੰਦੇ ਬੇਸ਼ੱਕ ਭੇਜਣੇ ਪਰ ਭੇਜੋ ਇਹਨਾਂ ਨੂੰ ਸਨਮਾਨ ਨਾਲ। ਇੱਕ ਵਾਰੀ ਨਹੀਂ ਉਠਾਇਆ ਜਾ ਕੇ ਉਹ। ਇਹਨਾਂ ਦੀ ਹਿੰਮਤ ਹੀ ਨਹੀਂ ਉਹਨਾਂ ਕੋਲ ਗੱਲ ਕਰ ਜਾਣ ਦੀ। ਪਰ ਮੈਂ ਇਹ ਵੀ ਗੱਲ ਸੀ ਦੱਸ ਦਿਆਂ, ਗੁਜਰਾਤੀ ਲੜ ਨਹੀਂ ਸਕਦੇ।
ਹਾਂ, ਬਿਜ਼ਨਸ ਬਹੁਤ ਬਹੁਤ ਪਿਆਰਾ ਕਰਦੇ, ਵਪਾਰੀ ਬਹੁਤ ਤਕੜੇ ਨੇ। ਤੇ ਦੂਸਰੀ ਚੀਜ਼ ਮੈਂ ਵੀ ਦੱਸ ਦਿਆਂ ਇਹਨਾਂ ਦੀ ਆਦਤ ਤੋਂ, ਮੈਂ ਉੱਥੇ ਰਿਹਾ ਥੋੜ੍ਹਾ 2-2.5 ਸਾਲ, ਆਪਣੇ 5 ਰੁਪਏ ਦੇ ਫਾਇਦੇ ਵਾਸਤੇ ਤੁਹਾਡਾ 50 ਰੁਪਏ ਦਾ ਨੁਕਸਾਨ ਕਰਦੇ ਨੇ। ਤੇ ਇਹ ਹੁਣ ਮੋਦੀ ਸਾਹਿਬ ਜਾਂ ਤੇ ਬੋਲਣ, ਕਹਿਣ ਨਾ ਝੂਠ ਬੋਲਦਾ ਟਰੰਪ, ਕਹਿਣ ਕਿਉਂ ਨਹੀਂ ਕਹਿੰਦੇ? ਇਹ ਤੇ ਗੱਲ ਕਹਿੰਦੇ ਨਹੀਂ। ਇੱਕੋ ਹੀ ਗੱਲ ਜੀ, DGMO ਜਿਹੜਾ ਸੀ ਪਾਕਿਸਤਾਨ, ਉਹਨੇ ਸਾਨੂੰ ਫੋਨ ਕੀਤਾ, ਅਸੀਂ ਗੱਲ ਮੰਨ ਲਈ, ਅਸੀਂ ਜੰਗਬੰਦੀ ਕਰਾਤੀ। ਕਹੋ ਖੁੱਲ ਕੇ, ਜਦੋਂ ਪਾਕਿਸਤਾਨ ਕਹਿੰਦਾ ਵੀ ਇਹ ਜੰਗਬੰਦੀ ਬਕਾਇਦਾ ਤੌਰ ਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕਰਾਈ ਤੇ ਅਸੀਂ ਉਹਦੀ ਬਕਾਇਦਾ ਤੌਰ ਤੇ ਧੰਨਵਾਦ ਕਰਦੇ। ਫਿਰ ਤੁਹਾਨੂੰ ਵਿਰੋਧੀ ਧਿਰਾਂ ਕਹਿ ਰਹੀਆਂ ਵੀ ਇਸ ਜੰਗ ਦੇ ਮੁੱਦੇ ਤੇ ਸਪੈਸ਼ਲ ਸੈਸ਼ਨ ਬਣਾਓ, ਤੁਸੀਂ ਬੁਲਾਉਣ ਲਈ ਤਿਆਰ ਨਹੀਂ। ਪਾਕਿਸਤਾਨ ਦੇ ਵਿੱਚ ਜੰਗ ਵੀ ਚੱਲਦੀ ਸੀ, ਉਹਨਾਂ ਦੀ MNA, ਉਹਨਾਂ ਦੀ ਜਿਹੜੀ ਨੈਸ਼ਨਲ ਅਸੈਂਬਲੀ ਵੀ ਚੱਲਦੀ ਸੀ, ਜਿਹਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ PTI Imran Khan ਦੀ ਪਾਰਟੀ ਆ, ਉਹਦੇ MP ਨੇ ਆਪਣੇ, ਉਹਨੇ ਕਿਹਾ ਸਾਡੀ ਜਿਹੜੀ ਫੌਜ ਉਹ ਸ਼ੇਰਾਂ ਦੀ ਫੌਜ ਹੈ, ਸ਼ੇਰਾਂ ਦੀ ਫੌਜ। ਲੇਕਿਨ ਸਾਨੂੰ ਅਫਸੋਸ ਆ ਵੀ ਸਾਡਾ ਪ੍ਰਧਾਨ ਮੰਤਰੀ ਗਿੱਦੜ, ਜੇ ਗਿੱਦੜ ਅਗਵਾਈ ਕਰਨ ਤੇ ਉਹ ਸ਼ੇਰਾਂ ਨੂੰ ਵੀ, ਜਿਹੜੇ ਫੌਜ ਆ ਉਹਨੂੰ ਗਿੱਦੜ ਬਣਾ ਦਿੰਦੇ ਆ। ਜੇ ਲੀਡਰ ਸ਼ੇਰ ਹੋਵੇ ਤੇ ਉਹ ਬਕਾਇਦਾ ਤੌਰ ਤੇ ਜਿਹੜੀ ਫੌਜੀ ਗਿੱਦੜ ਦੀ ਉਹ ਵੀ ਸ਼ੇਰ ਬਣ ਜਾਂਦੀ ਹੈ। ਕਹਿੰਦੇ ਸ਼ੇਰ ਤੇ ਜੇਲ੍ਹ ਚ ਪਾਇਆ ਤੁਸੀਂ ਤੇ ਗਿੱਦੜਾਂ ਕੋਈ ਅਸੈਂਬਲੀ MNA ਚ ਕਹਿ ਰਿਹਾ ਉੱਥੇ, ਉਹ ਕਿਸੇ ਵਿਰੋਧ ਨਹੀਂ ਕੀਤਾ ਉਹਦਾ, ਕਿਸੇ ਹਾਕਮ ਤੇ ਲੀਡਰ ਨੇ ਕੋਈ ਕੁਛ ਨਹੀਂ ਕਿਹਾ, ਉਹਨੇ ਆਪਣੀ ਗੱਲ ਪੂਰੀ ਕੀਤੀ ਆ। ਸਾਡੇ ਇੱਥੇ ਹੋਵੇ ਤੇ ਚੁੱਕ ਕੇ ਪੰਜ ਪੱਥਰ ਲੈ ਕੇ ਗਲ ਪੈ ਜਾਂਦੇ ਨੇ। ਇਹ ਉਹ ਲੋਕ ਨੇ, ਮੈਂ ਅੱਗੇ ਵੀ ਕੱਲ੍ਹ ਵੀ ਗੱਲ ਕੀਤੀ ਸੀ ਵੀ ਜੇ ਲੜਾਈ ਲੜ ਸਕਦੇ ਆ ਤੇ ਇੱਥੇ ਮੁਸਲਮਾਨ ਲੜ ਸਕਦੇ ਆ, ਸਿੱਖ ਲੜ ਸਕਦੇ ਆ, ਡੋਗਰੇ ਲੜ ਸਕਦੇ ਆ ਤੇ ਗੋਰਖੇ ਲੜ ਸਕਦੇ ਆ। ਆਹ ਜਿਹੜੀ ਗੰਗਾ ਜਮਨਾ ਦੀ ਤਹਿਜ਼ੀਬ ਵਾਲੇ ਆ ਨਾ, ਇਹ ਲੜਾਈ ਲੜ ਸਕਦੇ, ਇਹ ਵਪਾਰ ਕਰ ਸਕਦੇ। ਇਸ ਕਰਕੇ ਇਹਨਾਂ ਨੂੰ ਇਹੋ ਹੀ ਹੋਵੇ ਸੁਹਾਂਡਣੇ ਹੋਣ ਵਪਾਰ। ਅੱਜ ਦੀ ਡੇਟ ਦੇ ਵਿੱਚ ਸਾਡੀ ਸਿੱਖਾਂ ਦੀ, ਮੁਸਲਮਾਨਾਂ ਦੀ, ਡੋਗਰਿਆਂ ਦੀ ਤੇ ਗੋਰਖਿਆਂ ਦੀ ਫੌਜ ਭਰਤੀ ਬਹੁਤ ਘੱਟ ਹੋ ਗਈ, ਕੋਟੇ ਘਟਾ ਦਿੱਤੇ ਗਏ ਨੇ, ਜਿਹਦੇ ਕਰਕੇ ਹੁਣ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਹੀ ਹੈ। ਜੋ ਕੁਝ ਅਸੀਂ ਸੁਣ ਰਹੇ ਹਾਂ ਨਾ, ਉਹ ਸਾਨੂੰ ਉਹਦਾ ਗੁੱਸਾ ਹੋਣ ਡਿਆ ਵੀ ਇਹ ਘਟਨਾ ਵਾਪਰ ਕਿਉਂ ਗਈ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਅਜੇ ਤੱਕ ਨਹੀਂ ਕੋਈ ਆ ਕੇ ਸ਼ਰੇਆਮ ਇੰਨੀ ਗੱਲ ਕਹੀ ਵੀ ਹਾਂ ਸਾਡਾ ਇੰਨਾ ਨੁਕਸਾਨ ਹੋਇਆ ਤੇ ਅਸੀਂ ਉਹਨਾਂ ਦਾ ਇੰਨਾ ਕੀਤਾ।
ਨਹੀਂ, ਉਹ ਹੁਣ ਟੀਮ ਇੰਡੀਆ ਤਿਆਰ ਕਰ ਤੇ ਲਈ ਆ ਉਹਨਾਂ ਨੇ, ਜਿਹੜੀ ਵੱਖ-ਵੱਖ ਦੇਸ਼ਾਂ 'ਚ ਜਾਏਗੀ।
ਨਹੀਂ, ਟੀਮ ਇੰਡੀਆ 'ਚ ਜਾ ਕੇ ਦੱਸੂਗੀ ਨਾ ਪਾਕਿਸਤਾਨ 'ਚ ਜਿਹੜੇ ਅੱਤਵਾਦੀ ਕੈਂਪ ਬਣੇ ਨੇ, ਅਸੀਂ ਉਹ ਤਬਾਹ ਕੀਤੇ ਆ। ਅਸੀਂ ਨਾ ਉਹਨਾਂ ਦੀ ਫੌਜ ਤੇ ਹਮਲਾ ਕੀਤਾ, ਨਾ ਉਹਨਾਂ ਦੇ ਕਿਸੇ ਹੋਰ ਅਦਾਰੇ ਤੇ ਹਮਲਾ ਕੀਤਾ, ਅਸੀਂ ਉਹ ਕੈਂਪ ਬਰਬਾਦ ਕੀਤੇ ਨੇ।
ਗਾਂਹ ਵੀ ਜੇ ਉੱਥੇ ਕੈਂਪ ਲੱਗਣਗੇ ਅਸੀਂ ਬਰਬਾਦ ਕਰਾਂਗੇ। ਤੁਹਾਡਾ ਕੀ ਵਿਚਾਰ? ਉਹ ਲੋਕ ਪੰਜ ਜਿਹੜੇ ਪੰਜ ਬਣਾਈ ਹੈ ਕਮੇਟੀ, ਕਿਵੇਂ ਬਣਾਈ, ਥਰੂਰ ਬਣਾਈ ਹੈ ਥਰੂਰ ਦੀ ਅਗਵਾਈ ਹੇਠ। ਥਰੂਰ ਕੇਰਲਾ ਤੋਂ 2009 ਤੋਂ ਐਮਪੀ ਹੈ। ਇਸੇ ਸਰਕਾਰ ਨੇ ਉਹਨੂੰ ਐਕਸਟਰਨਲ ਅਫੇਅਰ ਦੇ ਜਿਹੜੀ ਕਮੇਟੀ ਦਾ ਚੇਅਰਮੈਨ ਬਣਾਇਆ ਵਾ, ਉਹ ਵੀ ਪਤਾ ਹੋਣਾ, ਤੁਹਾਨੂੰ ਪਤਾ ਹੋਣਾ ਚਾਹੀਦਾ
ਜੀ।
ਜੇ ਐਕਸਟਰਨਲ ਅਫੇਅਰ ਕਮੇਟੀ ਦਾ ਚੇਅਰਮੈਨ ਹੈ ਤੇ ਫਿਰ ਇਸ ਕਮੇਟੀ ਦਾ ਚੇਅਰਮੈਨ ਬਣਾਇਆ ਜਾਣਾ ਵਾਜਬ ਆ। ਭਾਵੇਂ ਕਾਂਗਰਸ ਕਹੀ ਜਾਂਦੀ ਪਈ ਸੀ ਚਾਰ ਨਾਲ ਜਿਹੜੇ ਨਾਸਰ ਹੁਸੈਨ ਦਾ ਭੇਜਿਆ ਸੀ, ਫਿਰ ਉਹ ਗੌਰਵ ਗੋਗੋਈ ਦਾ ਭੇਜਿਆ ਸੀਗਾ, ਫਿਰ ਇੱਕ ਰਾਜਾ ਵੜਿੰਗ ਦਾ ਭੇਜਿਆ ਸੀਗਾ, ਫਿਰ ਆਨੰਦ ਸ਼ਰਮਾ ਦਾ ਭੇਜਿਆ ਸੀ, ਇਹੋ ਚਾਰ ਭੇਜੇ ਸੀ ਨਾ।
ਬਿਲਕੁਲ।
ਲੇਕਿਨ ਉਹਨੇ ਬਣਾਤਾ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਇੰਦਰਾ ਗਾਂਧੀ ਦੀ ਸਰਕਾਰ ਸੀ ਜਾਂ ਮੇਰੇ ਖਿਆਲ ਨਰਸਿਮਹਾ ਰਾਓ, ਨੂੰ ਯਾਦ ਨਹੀਂ ਪੱਕਾ, ਉਦੋਂ ਫੋਰਨ ਦੇ ਵਿੱਚ ਇੱਕ ਕਮੇਟੀ 'ਚ ਭੇਜੇ ਸੀ ਸਾਡੇ ਬੰਦੇ ਆਪਣਾ ਪੱਖ ਪੇਸ਼ ਕਰਨ ਵਾਸਤੇ।
ਉਦੋਂ ਮੇਰੇ ਖਿਆਲ ਯੂਨਾਈਟਿਡ ਨੇਸ਼ਨਸ 'ਚ ਗਏ ਸੀਗੇ।
ਯੂਨਾਈਟਿਡ ਨੇਸ਼ਨ, ਉੱਥੇ ਅਟਲ ਬਿਹਾਰੀ ਵਾਜਪਾਈ ਗਏ ਸੀ।
ਹਾਂਜੀ।
ਤੇ ਤੁਹਾਨੂੰ ਪਤਾ ਹੋਏਗਾ ਵੀ ਇਹ ਵੀ ਅੰਡਰ ਸੈਕਟਰੀ ਰਹੇ ਨੇ ਯੂਨਾਈਟਿਡ ਨੇਸ਼ਨ ਦੇ ਵਿੱਚ। ਥਰੂਰ ਹੋਰੀ ਬਕਾਇਦਾ ਤੌਰ ਤੇ ਅੰਡਰ ਸੈਕਟਰੀ ਰਹੇ ਨੇ। ਇਹੀ ਭਾਜਪਾ ਕਹਿੰਦੀ ਸੀ 500 500 ਕਰੋੜ ਦੀ ਮਹਿਬੂਬਾ, ਯਾਦ ਹੈ ਨਾ, ਜਿਹਨੂੰ ਸ਼ਾਦੀ ਕਰਾਈ ਇਹਨੇ। ਅੱਜ ਉਸੇ ਥਰੂਰ ਦੀਆਂ ਜਿਹੜੀਆਂ ਘੋੜੀਆਂ ਗਾਈਆਂ ਜਾ ਰਹੀਆਂ ਨੇ। ਭਾਵੇਂ ਕਾਂਗਰਸ ਦੇ ਉੱਤੇ ਇਤਰਾਜ਼ ਕੀਤਾ ਸੀ, ਉਹਦਾ ਨਾਂ ਦਿੱਤਾ, ਨਾਂ ਦਿੱਤੇ ਸੀ, ਲੇਕਿਨ ਉਹਨਾਂ ਇਹ ਨਹੀਂ ਕਿਹਾ ਤੁਸੀਂ ਕਿਉਂ ਪਾਇਆ, ਕਿਉਂ ਪਾਇਆ, ਇੱਥੇ ਕੋਈ ਟਿੱਪਣੀ ਨਹੀਂ ਕੀਤੀ ਉਹਨਾਂ ਨੇ। ਲੇਕਿਨ ਫਿਰ ਵੀ ਜਦੋਂ ਹੈਗੇ ਸੀ ਸਾਡੇ ਆਪਣੇ ਨੱਕ ਦੇ ਡਾਕਟਰ ਮਨਮੋਹਨ ਸਿੰਘ, ਇਹਨਾਂ ਨੇ ਸਪੈਸ਼ਲ ਜੇਤਲੀ ਨੂੰ ਭੇਜਿਆ ਸੀਗਾ
ਜੀ।
ਤੇ ਜੇਤਲੀ ਨੇ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਜਿਹੜੀ ਸਾਡੀ ਇੰਡੀਆ ਦੀ ਆਪਣੀ ਪੱਖ ਰੱਖਿਆ ਸੀ, ਉਹ ਕਾਫੀ ਪ੍ਰਭਾਵਸ਼ਾਲੀ ਸੀਗਾ। ਡਾਕਟਰ ਸਾਹਿਬ ਨੇ ਸਪੈਸ਼ਲ ਵਧਾਈ ਦਿੱਤੀ ਸੀ ਉਹਨੂੰ ਵੀ ਤੂੰ ਵਧੀਆ ਕਰਕੇ ਆਇਆ। ਇਸ ਕਰਕੇ ਜਦੋਂ ਵਿਦੇਸ਼ਾਂ ਜਾਂਦੇ ਉਦੋਂ ਕਿਸੇ ਪਾਰਟੀ ਦਾ ਸਵਾਲ ਨਹੀਂ ਹੁੰਦਾ, ਉਦੋਂ ਦੇਸ਼ ਦਾ ਸਵਾਲ ਹੁੰਦਾ। ਪੰਜ ਮੈਂਬਰੀ ਕਮੇਟੀ ਨੇ ਪੰਜ ਦੇਸ਼ਾਂ ਜਾਣਾ, ਜਿਨ੍ਹਾਂ ਜਾ ਕੇ ਉੱਥੇ ਆਪਣੀ ਗੱਲ ਕਰਨੀ ਹੈ ਵੀ ਪਾਕਿਸਤਾਨ ਵਾਕਿਆ ਅੱਤਵਾਦੀਆਂ ਨੂੰ ਪਨਾਹ ਦਿੰਦਾ ਵਾ, ਅੱਤਵਾਦੀਆਂ ਦਾ ਮੁਲਕ ਆ, ਦੁਨੀਆ ਭਰ ਦੇ ਅੱਤਵਾਦੀ ਉੱਥੇ ਪੈਦਾ ਹੁੰਦੇ ਨੇ। ਅਸੀਂ ਜੋ ਕੀਤਾ ਉਹ ਠੀਕ ਕੀਤਾ, ਅਸੀਂ ਅੱਤਵਾਦੀਆਂ ਦੇ ਕੈਂਪ ਤਬਾਹ ਕੀਤੇ, ਅਸੀਂ ਕੋਈ ਉਹਨਾਂ ਦੀ ਫੌਜ ਤੇ ਹਮਲਾ ਨਹੀਂ ਕੀਤਾ, ਕਿਸੇ ਦਫ਼ਤਰ ਤੇ ਨਹੀਂ ਕੀਤਾ, ਉਹਨਾਂ ਦੇ ਕਿਸੇ ਅਦਾਰੇ ਤੇ ਨਹੀਂ ਕੀਤਾ ਜੀ।
ਭੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ, ਅੱਜ ਪੰਜ ਮੈਂਬਰੀ ਕਮੇਟੀ ਨੇ ਵੱਡਾ ਇਕੱਠ ਜਿਹੜਾ ਮੋਗਾ ਦੇ ਵਿੱਚ ਰੱਖਿਆ ਤੇ ਉੱਥੇ ਮਨਪ੍ਰੀਤ ਇਆਲੀ ਇਹ ਗੱਲ ਕਹਿ ਰਹੇ ਸੀ ਵੀ ਅਕਾਲੀ ਦਲ ਕਮਜ਼ੋਰ ਹੋ ਗਿਆ, ਉਹ ਸਾਰਿਆਂ ਨੂੰ ਹੀ ਪਤਾ ਵੋਟ ਪਰਸੈਂਟੇਜ ਜਿਸ ਹਿਸਾਬ ਨਾਲ ਅਕਾਲੀ ਦਲ ਦੀ ਘਟੀ ਹੈ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਹੁਣ ਇਸ ਸਿਚੁਏਸ਼ਨ ਤੇ ਆ ਕੇ, ਇਸ ਮੋੜ ਤੇ ਆ ਕੇ ਕਿਤੇ ਨਾ ਕਿਤੇ ਲੋੜ ਮਹਿਸੂਸ ਹੋ ਰਹੀ ਹੈ ਜੀ, ਇਦਾਂ ਲੱਗ ਰਿਹਾ ਇੱਕ ਦੂਸਰੇ ਦੀ? ਮੈਂ ਸੁਖਬੀਰ ਤੁਹਾਡੇ ਵੱਲੋਂ ਗੱਲ
ਲੋੜ ਨਹੀਂ ਮਹਿਸੂਸ ਹੋ ਰਹੀ। ਵੇਖੋ, ਜਥੇਦਾਰ ਅਕਾਲ ਤਖਤ ਵੀ ਬਾਰ-ਬਾਰ ਏਕਤਾ ਦੀ ਅਪੀਲ ਕਰ ਰਹੇ ਨੇ।
ਗੱਲ ਤੇ ਇਹ ਹੈ ਵੀ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਪ੍ਰਧਾਨਗੀ ਛੱਡ ਕੇ ਜੇ ਕਿਤੇ ਮਰਜ ਹੋ ਜਾਣ ਵੀ ਅਸੀਂ ਅਕਾਲ ਤਖਤ ਨੂੰ ਸਮਰਪਿਤ, ਅਸੀਂ ਵੀ ਭਰਤੀ ਆਪਣੀ ਰਸੀਦ ਕਟਾ ਲੈਂਦੇ ਜੀ, ਫਿਰ ਤਾਂ ਕੋਈ ਗੱਲ ਬਣ ਜਾਂਦੀ ਹੈ। ਲੇਕਿਨ ਉਹਨਾਂ ਨੇ ਬਕਾਇਦਾ ਤੌਰ ਤੇ ਇਆਲੀ ਨੇ, ਝੁੰਦੇ ਨੇ ਤੇ ਗੁਰਪ੍ਰਤਾਪ ਵਡਾਲੇ ਨੇ ਸ਼ਰੇਆਮ ਕਿਹਾ ਵੀ ਅਸੀਂ ਕਿਸੇ ਅਹੁਦੇ ਦੀ ਦੌੜ ਦੇ ਵਿੱਚ ਨਹੀਂ,
ਜੀ। ਉਹ ਤੇ ਇਹ ਵੀ ਕਹਿੰਦੇ ਸੀ ਲੜਾਂਗੇ।
ਸਾਨੂੰ ਕੋਈ ਅਹੁਦਾ ਨਹੀਂ ਚਾਹੀਦਾ। ਨਹੀਂ, ਉਹ ਸੈਕੰਡਰੀ ਗੱਲ ਆ, ਅਹੁਦੇ ਦੀ ਦੌੜ 'ਚ ਨਹੀਂ ਅਸੀਂ ਕਿਸੇ ਦੇ ਪ੍ਰਧਾਨ ਨਹੀਂ ਬਣਨਾ। ਇਹ ਜ਼ਰੂਰ ਆ ਵੀ ਅਸੀਂ ਆਪਣੀ ਜਿਹੜੀ ਸਾਡੀ ਪ੍ਰਕਿਰਿਆ ਵਾ ਪ੍ਰਧਾਨਗੀ ਦੀ, ਡੈਲੀਗੇਟ ਬਣਾ ਕੇ, ਪੂਰੀ ਕਮੇਟੀ ਬਣਾ ਕੇ ਸੱਦਾ ਸਭ ਨੂੰ ਦੇਵਾਂਗੇ, ਆਓ ਜੀ ਆਇਆਂ ਨੂੰ ਜੀ ਅਸੀਂ। ਲੇਕਿਨ ਉਹ ਬਣਾ ਕੇ ਅਸੀਂ ਅਕਾਲ ਤਖਤ ਤੇ ਆਪਣੀ ਰਿਪੋਰਟ ਸਬਮਿਟ ਕਰਨੀ ਵੀ ਜੋ ਸਾਡੀ ਡਿਊਟੀ ਲਾਈ ਸੀ ਆਹ ਉਸ ਤੁਹਾਨੂੰ ਦੇ ਦਿੱਤਾ ਸੀ। ਲੇਕਿਨ ਸੁਖਬੀਰ ਬਾਦਲ ਹੋਰੀ ਜਥੇਦਾਰ ਕੇ ਬਿਆਨ ਦੇ ਦਿੰਦੇ, ਪੰਥਕ ਏਕਤਾ ਕਰੋ ਜੀ, ਉਹ ਤਿਆਰ ਨੇ, ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਲੇਕਿਨ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਕਰਨ ਵਾਲੇ ਸਾਡਾ ਕੋਈ ਸਮਝੌਤਾ ਨਹੀਂ। ਤੇ ਬੀਬੀ ਜਗੀਰ ਕੌਰ ਤੁਹਾਨੂੰ 100 ਵਾਰੀ ਕਹਿ ਚੁੱਕੀ ਹੈ ਭਗੌੜਾ ਦਲ, ਹੋਰ ਵੀ ਲੀਡਰ ਭਗੌੜਾ ਦਲ ਦੱਸਦੇ ਉਹਨੂੰ। ਵਾਕਿਆ ਵੀ ਐਡੀ ਕਿਹੜੀ ਗੱਲ ਹੈ ਯਾਰ, ਪੱਲੇ ਤੁਹਾਡੇ ਧੇਲਾ ਨਹੀਂ ਤੇ ਕਰਦੀ ਮੇਲਾ ਮੇਲਾ ਨਹੀਂ, ਤੁਹਾਡਾ ਉਹ ਤੇ ਹਾਲ ਬਣਿਆ ਪਿਆ। ਜਾਂ ਤੇ ਤੁਸੀਂ ਬਕਾਇਦਾ ਤੌਰ ਤੇ ਤੁਹਾਡੇ ਪੱਲੇ ਕੁਛ ਹੋਵੇ ਤੇ ਫਿਰ ਤੇ ਅਸੀਂ ਗੱਲ ਕਰ ਲਈਏ। ਇੱਕ ਤੁਹਾਡਾ ਐਮਐਲਏ ਰਹਿ ਗਿਆ ਤੇ ਇੱਕ ਤੁਹਾਡਾ ਐਮਪੀ ਰਹਿ ਗਿਆ ਬਸ, ਤੇ ਫਿਰ ਵੀ ਤੁਸੀਂ ਬੜ੍ਹਕਾਂ ਮਾਰੀ ਜਾਂਦੇ ਹੋ ਕਿ ਨਹੀਂ ਜੀ ਅਸੀਂ 2027 ਚ ਸਰਕਾਰ ਬਣਾਉਣੀ ਆ। ਉਹ ਸਰਕਾਰ ਮੈਂ ਕਿਹਾ ਕਿਤੇ ਏਲੀਅਨ ਦੀ ਦੁਨੀਆ 'ਚ ਬਣ ਜੇ ਵੱਖਰੀ ਹੈ, ਇੱਥੇ ਤੇ ਬਣਦੀ ਨਹੀਂ ਲੱਗਦੀ ਉਹਨਾਂ ਨੂੰ ਜੀ।
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ,
ਤੇ ਦਰਸ਼ਕ ਜਿਹੜੇ ਆ ਪਸੰਦ ਕਰਦੇ ਆ ਤੁਹਾਡੇ ਵੱਲੋਂ ਜਿਹੜੀਆਂ ਟਿੱਪਣੀਆਂ ਕੀਤੀ ਜਾਂਦੀਆਂ ਖਬਰਾਂ ਦੇ ਉੱਤੇ। ਮਿਹਰਬਾਨੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ।